ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਵਹਿੜਾਂ ਤਾਜ਼ੀਆਂ ਸੂਈਆਂ ਵੀ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਭਗਵਾਨ ਦਾਸ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
7837967168 ਜੀ।
7837967168।
ਹਾਂਜੀ।
ਜਿਹੜੀ ਪਹਿਲੇ ਨੰਬਰ ਆਪਾਂ ਜਰਸੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਹੈ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਹੀ ਹੋਈ ਹੈ ਜੀ।
ਬੱਚਾ ਆ ਗਿਆ ਮੇਲ ਕਾਫ?
ਹਾਂਜੀ।
ਠੀਕ ਹੈ, ਧਾਰਾ ਧੂਰਾ ਓਕੇ ਜੀ?
ਮਾਰ ਕੇ ਦਿਖਾਵਾਂ ਜੀ।
ਸੋ ਵੀਰੋ, ਨਿਆਣਾ ਪਾਏ ਤੋਂ ਬਿਨਾਂ ਹੀ ਬੈਠ ਗਿਆ ਆਪਾਂ ਥੱਲੇ ਤੇ ਕੋਈ ਬੱਚਾ ਨਹੀਂ ਛੱਡਿਆ। ਤੇ ਚਵਾਈ ਦੇਖੋ ਕਰਮ ਵਾਲੇ ਦੀ, ਕਿਆ ਬਾਤ ਆ, ਫੁੱਟ ਫੁੱਟ ਜਿਵੇਂ, ਆਹਾ ਕਿਆ ਬਾਤ ਆ, ਮੋਟਾ ਮੋਟਾ ਚੋਣਾ ਜਮਾ ਚਰਖੇ ਦੀ ਪੂਣੀ ਵਰਗਾ। ਤੇ ਬਾਈ ਜੀ, ਕਿੰਨਾ ਦੁੱਧ ਹਾਜ਼ਰਾ ਥੱਲੇ ਦੇ?
15 ਕਿਲੋ ਬੋਲੀ ਰੱਖਾ ਜਾਈਏ ਇਹਦੇ ਲਈ।
ਠੀਕ ਹੈ, ਤੇ ਜੇਰ ਜੱਪਾ ਓਕੇ ਜਮਾ?
ਗਰੰਟੀ ਹੈ ਜੀ।
ਬਾਕੀ ਕੱਦ ਕੁੱਦ ਵੀ ਬਹੁਤ ਚੰਗਾ ਇਹਦਾ, ਹਨਾ?
ਰੀਜਨਲ ਪੰਜਾਬ ਵਾਲੀ ਜਰਸੀ ਹੈ ਜੀ।
ਸ਼ਾਮ ਦਾ ਟਾਈਮ ਹੈ, ਚਵਾਈ ਹੋਣੇ ਦੀ ਹੋਣੀ ਹੈਗੀ। ਤੇ ਰਾਜੀ ਸਮੀ ਬੜੀ ਵੀ ਦੇਖੋ, ਧਾਰਾ ਧੂਰਾ ਓਕੇ, ਧੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਬੈਠ ਦਾ ਚੰਗਾ ਕੱਦ ਕਾਠ ਤੇ ਲੇਵਾ ਪੂਰਾ ਸਾਫ ਸੁਥਰਾ। ਤੇ ਬਾਈ ਜੀ, ਸੂਆ ਇਹ ਜੈਨੂਅਨ ਦੂਜਾ ਹੀ ਹੈ?
ਗਰੰਟੀ ਹੈ ਜੀ ਦੂਜੇ ਸੂਏ ਦੀ।
ਦੂਜਾ ਸੂਆ, ਪਿੱਛੇ ਹੈਗਾ ਬੱਚਾ ਇਹਦੇ।
ਹਾਂਜੀ।
ਤੇ ਹਵਾਨੇ ਤੇ ਨਾੜਾ ਨੂੜਾ ਦੇਖੋ, ਜਮਾ ਭਾਰਤ ਦਾ ਨਕਸ਼ਾ ਬਣਿਆ ਪਿਆ।
24 25 ਕਿਲੋ ਦੁੱਧ ਖੁੱਲ੍ਹਾ ਹੀ ਦੇ ਦੂ ਜੀ।
ਠੀਕ ਹੈ, ਤੇ ਮੂੰਹ ਮੱਥਾ ਦੇਖੋ ਸਾਫ ਸੁਥਰਾ, ਕਿਆ ਬਾਤ ਆ। ਝੋਲੀ ਝਾਲੀ ਦੇਖੋ ਬੈਠ ਦੀ ਬਹੁਤ ਚੰਗੀ, ਰਾਜੀ ਸਮੀ ਪਲੀ ਵੀ।
ਬਹੁਤ ਬਾਹਰ
ਤੇ ਬਾਕੀ ਬੋਦੀ ਬਾਦੀ ਦੇਖੋ, ਫੇਸ ਕੁਆਲਿਟੀ, ਜਿਹੜਾ ਕਹਿੰਦਾ 200 ਗ੍ਰਾਮ ਪਾਣੀ ਖੜਦਾ ਆ ਮੂੰਹ ਤੇ ਖੜਦਾ।
ਆਹ ਦੇਖੋ ਜੀ, ਇੱਥੇ ਆਉਂਦੀ ਆ ਵੀਰੇ।
ਤੇ ਬਾਕੀ ਸ਼ਾਈਨਿੰਗ ਸੁਣੀ ਬਹੁਤ ਆ। ਰੇਟ ਬਾਜ਼ਾਰ ਇਹਦਾ ਕੀ ਰੱਖਿਆ?
ਆਹ ਫੋਨ ਤੇ ਕਰਾਂਗੇ ਜੀ, ਹੋਊ ਜੈਨੂਅਲ ਜਮਾ।
ਹੋਊਗਾ ਜੈਨੂਅਨ ਜਮਾ ਜਾਇਜ਼, ਹਨਾ?
ਹਾਂਜੀ।
ਜੋ ਕੱਦ ਕਾਠ ਦੇਖੋ, ਕਿੰਨਾ ਦੁੱਧ ਪਾ ਦੂਗੀ ਵੱਧ ਤੋਂ ਵੱਧ ਇਹ?
25 ਕਿਲੋ ਖੁੱਲ੍ਹਾ ਹੀ ਦੇ ਦੂ ਜੀ, ਗਾਹਾਂ ਅਗਲੇ ਦੀ ਸੇਵਾ। ਗਾਹਾਂ ਦਾ 30 ਪਲੱਸ ਵਾਲੀ ਆ ਇਹ, ਪਰ ਐਤਕੀ ਥੋੜੀ ਹੁਣ ਤੁਹਾਨੂੰ ਪਤਾ ਗਰਮੀ ਆ ਜੀ।
ਠੀਕ ਹੈ। 24 ਕਿਲੋ ਮੰਨ ਕੇ ਲੈ ਲੈ ਬੰਦਾ।
25 ਮੰਨ ਕੇ ਲੈ ਲਈ ਜੀ।
ਜਾਏਗਾ ਬੰਨ ਦੇ ਵੀ ਬੰਨ ਦੇ ਇਹਨੂੰ। ਸੋ ਮਿਲਕ ਵੇਨ ਵਗੈਰਾ ਦੇਖੋ, ਪੂਰੀ ਸਾਫ ਸੁਥਰੀ, ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦਾ ਹੈਗੀ ਤੇ ਜਿੰਦ ਜਾਨ ਵਾਲੀ ਵਹਿੜ ਆ ਜਮਾ, ਸੂਈ ਸਵਾਈ ਆ, 15 ਲੀਟਰ ਬੋਲਾ ਹਾਜ਼ਰ ਆ ਜਮਾ।
15 ਕਿਲੋ ਬੋਲੀ ਹੈ 13 ਸੂਈ ਨੂੰ ਇਹਨੂੰ। ਹਾਂਜੀ। ਕੱਟ ਲਓ ਜੀ।
ਤੇ ਬਾਈ ਜੀ, ਦੂਜੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ। ਤੇ ਕਿੰਨਵਾਂ ਦਿਨ ਹੋ ਗਿਆ ਸੂਈ ਨੇ ਇਹਨੂੰ?
ਇਹਨੂੰ ਹੋ ਗਏ ਜੀ 12 13 ਦਿਨ ਸੂਈ ਨੂੰ।
ਬੱਚਾ ਕੀ ਆ?
ਵੱਛੀ ਹੈ ਜੀ ਮਗਰ, ਬਹੁਤ ਚੰਗੀ ਆ।
ਠੀਕ ਹੈ, ਮਗਰ ਵੱਛੀ ਬਹੁਤ ਪਿਆਰੇ ਜਿੰਦ ਜਾਨ ਵਾਲੀ, ਹਨਾ?
ਹਾਂ, ਮੰਨ ਕੇ ਚਲੋ ਜੀ, ਇਹ ਵੀ ਸਮੀ ਪਲੀ ਆ ਦੇਖੋ।
ਠੀਕ ਹੈ, ਹੋ ਗਏ 12 13 ਦਿਨ ਸੂਈ ਨੂੰ।
ਹਾਂਜੀ।
ਤੇ ਦੁੱਧ ਕਿੰਨਾ ਹਾਜ਼ਰ ਆ ਹੁਣ?
20 ਕਿਲੋ ਰੈਡੀ ਹੈ ਜੀ ਹੁਣ।
ਤੇ ਬਾਕੀ ਨਾੜ ਦੇਖੋ ਜਮਾ, ਕਿਆ ਬਾਤ ਆ, ਹਨਾ?
ਹਾਂਜੀ। ਹਾਂਜੀ।
ਜਿਵੇਂ ਪਾਣੀ ਦੇ ਵਿੱਚ ਸਾਪਾ ਲੇਵੇਂ ਖਾਂਦਾ ਜਾਂਦਾ ਹੁੰਦਾ, ਪੂਰੀ ਮੋਟੀ ਨਾੜ ਆ ਜਮਾ, ਦੇਖੋ ਕਿਆ ਬਾਤ ਆ, ਜਮਾ ਰੱਸਾ ਪੈਪ ਸਿੱਟੀ ਹੁੰਦੀ ਨਾ ਜਮਾ ਜਿਵੇਂ। ਤੇ 20 ਕਿਲੋ ਜਮਾ ਹਾਜ਼ਰ ਆ।
ਮੈਂ ਜੀ ਰੈਡੀ ਹੈ ਜਮਾ, ਲੇਵਾ ਹੀ ਦੱਸਦਾ ਜੀ ਤੁਹਾਨੂੰ ਤਾਂ।
ਠੀਕ ਹੈ, ਤੇ ਇਹਦਾ ਭਾਅ ਯਾਰ ਕੀ ਰਹੂਗਾ?
ਆਹ ਫੋਨ ਤੇ ਕਰਾਂਗੇ ਜੀ।
ਕਿੰਨਾ ਦੁੱਧ ਪਾ ਦੂ ਵੱਧ ਤੋਂ ਵੱਧ ਇਹ?
ਦੁੱਧ ਦੇ ਦੂ ਜੀ 24 25 ਕਿਲੋ, ਹਜੇ ਚੱਲਿਆ ਨਹੀਂ ਇਹਦਾ ਮੈਲਾ ਵਗੈਰਾ।
ਠੀਕ ਹੈ, 3-4 ਲੀਟਰ ਦੁੱਧ ਪਾਉਣ ਦੀ ਕਪੈਸਿਟੀ ਹੋਰ ਹੈਗੀ ਆ।
ਹਾਂਜੀ।
ਸੋ ਤੋਰੀਂ ਬਾਹਰ ਨੂੰ ਇਹਨੂੰ ਮਾੜਾ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਵਹਿੜ ਦਾ, ਪੂਰਾ ਸਾਫ ਸੁਥਰਾ ਇਹ ਆਪਣਾ।
ਲੇਵਾ ਦੇਖੋ ਜੀ ਕਿੰਨਾ ਸਾਫ ਸੁਥਰਾ।
ਤੇ ਸ਼ਾਮ ਦੇ ਟਾਈਮ ਦਾ ਜਮਾ ਫਸ ਜਾਂਦੀ ਹੈ ਜਮਾ, ਹਨਾ?
ਐ ਮੰਨ ਲਓ ਵੀ। ਹਾਂਜੀ ਹਾਂ, ਠੁੱਕੀ ਫਿਰਦੀ ਰਹਿੰਦੀ ਆ, ਲੱਤ ਚੱਕ ਚੱਕ ਧਰਦੀ ਆ।
ਸੋ 20 ਲੀਟਰ ਦੁੱਧ ਦੇ ਥੱਲੇ ਹਾਜ਼ਰ ਆ ਜਮਾ, ਦੋ ਟਾਈਮ ਚਵਾ ਦਾਂਗੇ ਆਪਾਂ ਜਮਾ।
ਜਮਾਂ ਹੀ ਦੋ ਦਾ ਤਿੰਨ ਟਾਈਮ ਚੋਲੇ ਕੋਈ ਦਿੱਕਤ ਨਹੀਂ।
ਸੋ ਬਾਕੀ ਨਾੜ ਦੇਖੋ ਮੋਟੀ, ਕਿਆ ਪਤਾ ਜਾਂਦੀ ਆ ਜਮਾ ਪੂਰੀ।
ਰੱਸੇ ਪਾਇਪ ਜਿੰਨੀ ਮੋਟੀ ਆ ਜਿਵੇਂ ਕਹਿੰਦੇ ਹੁੰਦੇ ਆ ਜੀ।
ਸੋ ਜਾਇਜ਼ ਗੱਲ ਆ ਜਮਾ। ਤੇ ਨਾੜਾ ਨੂੜਾ ਭਾਰਤ ਦਾ ਨਕਸ਼ਾ ਬਣਿਆ ਪਿਆ ਤੇ ਹਵਾਨਾ ਦੇਖੋ ਨੇੜੇ ਤੋਂ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ।
ਹਜੇ ਤਾਂ 2 ਕਿਲੋ 2 ਘੰਟੇ ਪਏ ਆ ਚਵਾਈ ਚ, ਹਜੇ ਹੋਰ ਬਣਨਾ ਇਹਨੇ।
ਹਲੇ ਤਾਂ ਮੰਨ ਕੇ ਚਲੋ ਟਾਈਮ 4:30 4:45 ਕੁ ਦਾ ਲਗਭਗ ਹੋਇਆ, ਹਨਾ?
ਹਾਂਜੀ ਹਾਂ, ਹਾਂਜੀ।
ਸੋ ਥਣ ਥੁਣ ਦੇਖੋ ਕਾਹਦਾ, ਕਿਆ ਪਤਾ, ਗਾਜਰ ਵਰਗਾ ਜਮਾ। ਤੇ ਫਿਰ ਦੁੱਧ ਜਮਾ ਮੱਝ ਨਾਲ ਮੁਕਾਬਲਾ ਕਰੂ ਇਹਦਾ, ਹਨਾ?
ਹਾਂਜੀ ਹਾਂ, ਜਰਸੀ ਕਰਾਸ ਆ ਗਈ ਜੀ।
ਸੋ ਜਰਸੀ ਕਾਫੀ ਕ੍ਰਾਸ ਆ ਗਈ, ਹਨਾ?
ਹਾਂਜੀ ਹਾਂਜੀ।
ਸੋ ਜਿਵੇਂ ਹੁਣ ਟਾਈਮ ਚੱਲਦਾ ਕੋਲਡ ਕਾਫੀ ਪੀਣ ਦਾ ਜ਼ਮਾਨਾ, ਹੁਣ ਠੰਡਾ ਗਰਮੀ ਵਿੱਚ ਠੰਡੀ ਚੀਜ਼ ਭਾਲਦੇ ਆਪਾਂ, ਉਹ ਚੀਜ਼ ਹੈ।
ਐਨ ਗਰਮੀ ਵਾਲਾ ਡੀਪ ਫਰਿੱਜ ਹੀ ਆ ਜੀ ਇਹਦਾ।
ਜਾਇਜ਼ ਗੱਲ ਆ ਜਮਾ। ਤੇ ਆਹ ਰੱਸਾ ਪੈਪ ਜਿਹੜੀ ਆਹ ਬਹੁਤ ਤਕੜੀ ਆ, ਬਹੁਤ ਘੱਟ ਦੇਖਣ ਨੂੰ ਮਿਲਦੀ ਆ।
ਬਾਕੀ ਐ ਨਹੀਂ ਹੈਗਾ ਵੀ ਫੈਂਟ ਵਾਲਾ ਨਹੀਂ ਦਿੰਦੀ ਵੀ ਪਤਲਾ ਦੁੱਧ ਦਊ, ਫੈਂਟ ਵਾਲਾ ਦੇਊਗੀ, ਦੇਊ ਵੀ ਐ ਮੰਨ ਕੇ ਚਲੋ ਵੀ ਨਜ਼ਾਰੇਦਾਰ 5-0 ਫੈਂਟ ਵਾਲਾ।
ਠੀਕ ਹੈ, ਸਾਫ ਸੁਥਰਾ। ਲੈ ਚਲੋ ਜੀ, ਬੰਨ ਦੋ ਇਹਨੂੰ। ਸੋ ਵੀਰੇ, ਧਾਰਾਂ ਦੇਖੋ, ਕਿਆ ਬਾਤ ਆ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ ਤੇ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ। ਮਗਰ ਖਰਾ ਵੀਰ ਮਾਰਦੀ ਧਾਰਾਂ। ਸੋ ਦੇਖੋ ਧਾਰਾ ਧੂਰਾ ਦੀ ਪੂਰੀ ਓਕੇ ਆ, ਸਾਫ ਸੁਥਰੀ ਆ, ਹਨਾ? ਤੇ ਨਿਆਣਾ ਪਾਓ, ਬੱਚਾ ਛੱਡੋ, ਆਰਾਮ ਨਾਲ ਬਹਿ ਜਾਓ ਥੱਲੇ। ਬਾ ਠੀਕ ਆ, ਓਕੇ ਵੀਰੇ, ਬਸ ਖੋਲ ਦੇ ਨਿਆਣਾ। ਸੋ ਵੀਰੇ, ਮਿਲਕ ਵੇਨ ਦੇਖੋ ਜਮਾ, ਕਿਆ ਪਤਾ, ਸੱਪ ਵਾਂਗੂ ਲੈ ਖਾਂਦੀ ਹੈ ਨਾ। ਖੋਲ ਦੇ ਨਿਆਣਾ ਵੀਰੇ, ਓਕੇ ਆ ਜਮਾ। ਸੋ ਧਾਰਾ ਆਪਾਂ ਮਾਰ ਕੇ ਦਿਖਾ ਦੀਆਂ, 20 ਲੀਟਰ ਬੋਲਾ ਹਾਜ਼ਰਾ। ਤੇ ਭਾਵ ਯਾਰ ਇਹਦਾ ਫੋਨ ਤੇ ਹੋਊਗਾ।
ਪਾ ਫੋਨ ਤੇ ਕਰਾਂਗੇ।
ਤੇ ਦੋ ਵਹਿੜਾਂ ਸੂਈਆਂ ਸਵਾਈਆਂ ਸੇਲ ਆ, ਹਨਾ? ਨੰਬਰ ਬੋਲ ਦੇ ਦੁਬਾਰੇ ਆਪਣਾ।
7389 67 68 ਜੀ। ਜਰਸੀ ਬੈਠ ਤੇ ਦੁਬਾਰੇ ਮਾਰਦੇ ਕੈਮਰਾ, ਫੇਸ ਕੁਆਲਿਟੀ ਦਿਖਾ ਦੇ ਕੋਈ
ਸੋ ਕੋਈ ਵੀ ਸੋ ਜਰਸੀ, ਇੱਕ ਜਰਸੀ 'ਚ ਹਲਕਾ ਕਾਫੀ ਕਲਰ ਦਾ ਕ੍ਰਾਸ ਆਪਾਂ। ਸੋ ਜਰਸੀ ਦੀ ਫੇਸ ਕੁਆਲਿਟੀ ਇੱਕ ਵਾਰ ਨੇੜੇ ਤੋਂ ਫੇਰ ਦਿਖਾ ਦਈਏ। ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।